ਇਹ ਦੋ ਤਸਵੀਰਾਂ ਦੋ ਵਾਰਦਾਤਾਂ ਨਾਲ ਜੁੜੀਆਂ ਨੇ, ਜੋ ਇੱਕੋ ਹੀ ਥਾਂ ਯਾਨੀ ਕਿ Tarntaran ਤੋਂ ਨਿਕਲ ਕੇ ਸਾਹਮਣੇ ਆਈਆਂ ਨੇ। ਪਹਿਲੀ ਵਾਰਦਾਤ Tarntaran ਦੇ ਪਿੰਡ ਬਾਕੀਪੁਰ 'ਚ ਹੋਈ ਹੈ, ਜਿੱਥੇ ਇੱਕ ਜਵਾਈ ਨੇ ਆਪਣੇ ਸਹੁਰੇ ਘਰ ਜਾ ਕੇ ਆਪਣੀ ਸੱਸ ਦਾ ਗੋਲੀ ਮਾਰ ਕਤਲ ਕਰ ਦਿੱਤਾ। ਮ੍ਰਿਤਕਾ ਦਾ ਨਾਂ ਜਗੀਰ ਕੌਰ ਦੱਸਿਆ ਜਾ ਰਿਹਾ ਹੈ। ਮ੍ਰਿਤਕਾ ਦੀ ਧੀ ਨੇ ਦੱਸਿਆ ਕਿ ਉਸ ਦਾ ਪਤੀ ਅਕਸਰ ਉਸ ਨੂੰ ਤੰਗ ਪਰੇਸ਼ਾਨ ਕਰਦਾ ਸੀ, ਪੇਕੇ ਪਰਿਵਾਰ ਤੋਂ ਪੈਸੇ ਲੈ ਕੇ ਆਉਣ ਦੀ ਮੰਗ ਕਰਦਾ ਸੀ। ਹੁਣ ਵੀ ਉਹ ਪੰਜ ਲੱਖ ਰੁਪਏ ਦੀ ਡਿਮਾਂਡ ਕਰ ਰਿਹਾ ਸੀ। ਜਦੋਂ ਆਪਣੇ ਘਰ ਪੇਕੇ ਆਈ ਹੋਈ ਸੀ ਤਾਂ ਮੁਲਜ਼ਮ ਨੇ ਉੱਥੇ ਪਹੁੰਚ ਕੇ ਮੁੜ ਉਸ ਦੇ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਜਗੀਰ ਕੌਰ ਨੇ ਆਪਣੀ ਧੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਤਾਂ ਮੁਲਜ਼ਮ ਨੇ ਉਸ ਦਾ ਕਤਲ ਕਰ ਦਿੱਤਾ। ਜੀ ਹਾਂ, ਇਲਜ਼ਾਮ ਇਹੋ ਲੱਗ ਰਹੇ ਨੇ।
ਮੈਨੂੰ ਕਹਿੰਦਾ ਪੇਕਿਆਂ ਤੋਂ ਪੈਸੇ ਲੈ ਗਿਆ। ਮੈਂ ਇੱਕ ਨਾ ਲੱਖ ਰੁਪਈਆ ਦਿੱਤਾ, ਇੱਕ ਨਾ ਪੰਜਾਹ ਪੰਜਾਹ ਹਜ਼ਾਰ ਦਿੱਤਾ, ਇੱਕ ਨਾ ਫਿਰ ਲੱਖ ਦਿੱਤਾ, ਤਿੰਨ ਲੱਖ ਦੇ ਦਿੱਤਾ। ਉਸ ਤੋਂ ਬਾਅਦ ਇਹਨੇ ਪੰਜ ਲੱਖ ਦੀ ਫੇਰ ਮੰਗ ਕਰ ਲਈ। ਮੇਰੀ ਤੇ ਮਾਂ ਵੀ ਮੇਰੇ ਹੱਥੋਂ ਚਲ ਗਈ, ਐਂਡ ਤੇ ਇਹਨੇ ਗੋਲੀਆਂ ਮਾਰ ਕੇ ਮਗਾ ਦਿੱਤੀ।
ਨਿਸ਼ਾਨ ਸਿੰਘ ਪੁੱਤਰ ਦਰਬਾਰਾ ਸਿੰਘ, ਇਹਦੀ ਜਿਹੜੀ ਸੱਸ ਸੀਗੀ ਉਹਦਾ ਸੀ ਜਗੀਰ ਕੌਰ ਨਾਂ, ਤੇ ਨਾਲ ਕਮਲਜੀਤ ਨਾਲ ਇਹ ਵਿਆਹ ਹੋਇਆ ਸੀਗਾ। ਤੇ ਇਹ ਜਿਹੜਾ ਸੀਗਾ ਨਿਸ਼ਾਨ ਸਿੰਘ, ਇਹ ਪੈਸੇ ਲੈਣ ਦਾ ਆਦੀ ਸੀਗਾ ਵੀ ਇਹਨੇ ਪਹਿਲੇ ਵੀ ਪੰਜ ਲੱਖ ਦੇ ਰੁਪਏ ਡਿਮਾਂਡ ਕੀਤੀ ਸੀ ਆਪਣੇ ਸੱਸ ਸਹੁਰੇ ਦੇ ਉੱਪਰੋਂ, ਉਹਨਾਂ ਨੇ ਤਿੰਨ ਲੱਖ ਦੇ ਦਿੱਤਾ ਸੀ, ਦੋ ਲੱਖ ਰਹਿ ਗਿਆ ਸੀਗਾ। ਤੇ ਕੱਲ੍ਹ ਫਿਰ ਇਸੀ ਸਬੰਧ ਦੇ ਵਿੱਚ ਜਿਹੜੀ ਉਹਦੀ ਲੜਕੀ ਸੀਗੀ ਨ- ਜਗੀਰ ਕੌਰ ਦੀ, ਕਮਲਜੀਤ ਕੌਰ, ਉਹ ਆਪਣੇ ਪੇਕੇ ਇੱਥੇ ਘਰੇ ਆ ਗਈ ਸੀਗੀ ਆਪਣੀ ਬੱਚੀ ਨੂੰ ਨਾਲ ਲੈ ਕੇ, ਤੇ ਇਹ ਉਹਦੇ ਪਿੱਛੇ ਪਿੱਛੇ ਆ ਗਿਆ, ਉਸ ਤੋਂ ਪੈਸੇ ਲੈਣ ਵਾਸਤੇ ਆ ਗਿਆ। ਤੇ ਇਹਦੀ ਮਾਂ ਦੇ ਨਾਲ ਜਿਹੜੀ ਸੀਗੀ, ਇਸ ਜਿਹੜੀ ਇਹਦੀ ਸੱਸ ਸੀਗੀ, ਤੇ ਉਹਦੇ ਨਾਲ ਤੂੰ ਤੂੰ ਮੈਂ ਮੈਂ ਹੋ ਗਈ, ਤੇ ਉਹਨੇ ਆਪਣਾ ਜਿਹੜਾ ਰਿਵਾਲਵਰ ਕੱਢ ਕੇ ਤੇ ਉਹਦੇ ਛਾਤੀ ਤੇ ਗੋਲੀ ਮਾਰੀ ਤੇ ਉਹ ਪ- ਜਾ ਕੇ ਹਸਪੀਟਲ 'ਚ ਉਹਦੀ ਜਾ ਕੇ ਡੈਥ ਹੋ ਗਈ। ਇਹਦੇ ਉੱਪਰ ਐਫ ਆਈ ਆਰ ਅਸੀਂ ਲੌਜ ਕੀਤੀ ਹੈਗੀ ਹੈ।
ਉਧਰ Tarntaran ਦੇ ਹੀ ਪਿੰਡ ਮਰਹਾਣਾ 'ਚ ਵੀ ਪਿਆਰ ਦੇ ਦੁਸ਼ਮਣਾਂ ਦੇ ਵੱਲੋਂ ਇੱਕ ਵਾਰਦਾਤ ਕੀਤੀ ਗਈ। ਦੱਸਿਆ ਜਾ ਰਿਹਾ ਹੈ ਕਿ ਆਪਣੀ ਮਰਜ਼ੀ ਨਾਲ ਪ੍ਰੇਮ ਵਿਵਾਹ ਕਰਵਾਉਣ ਤੋਂ ਨਾਰਾਜ਼ ਲੜਕੀ ਦੇ ਭਰਾਵਾਂ ਨੇ ਮੁੰਡੇ ਦੇ ਮਾਮੇ ਦਾ ਕਤਲ ਕਰ ਦਿੱਤਾ। ਇੰਨਾ ਹੀ ਨਹੀਂ, ਇਲਜ਼ਾਮ ਇਹ ਵੀ ਲੱਗੇ ਨੇ ਕਿ ਮੁਲਜ਼ਮਾਂ ਦੇ ਵੱਲੋਂ ਮ੍ਰਿਤਕ ਦੀ ਪਤਨੀ ਅਤੇ ਉਸ ਦੀ ਧੀ ਦੇ ਨਾਲ ਕੁੱਟਮਾਰ ਕੀਤੀ ਗਈ, ਇੱਥੋਂ ਤੱਕ ਕਿ ਉਹਨਾਂ ਦੇ ਕੱਪੜੇ ਤੱਕ ਫਾੜ ਦਿੱਤੇ ਗਏ।
ਮੰਮੀ ਨੂੰ ਪਹਿਲਾਂ ਵਾਲਾਂ ਤੋਂ ਫੜ ਕੇ ਬਾਹਰ ਸੁੱਟਿਆ, ਫਿਰ ਮੇਰੇ ਵੱਲ ਆਏ, ਮੇਰੇ ਕੱਪੜੇ ਪਾੜੇ ਤੇ ਮੇਰੇ ਕੱਪੜੇ ਪਾੜੇ, ਮੇਰੇ ਵਾਲ ਪੁੱਟੇ ਸੀ, ਵਾਲਾਂ ਤੋਂ ਫੜ ਕੇ ਥੱਲੇ ਸੁੱਟਿਆ। ਤੇ ਫਿਰ ਮੰਮੀ ਗਏ, ਭੱਜਣ ਲੱਗੇ ਮੰਮੀ, ਤੇ ਫਿਰ ਡੈਡੀ ਪਹਿਲਾਂ ਡਰ ਕੇ ਮੰਜੇ ਥੱਲੇ ਲੁੱਕ ਗਏ ਸੀ। ਫਿਰ ਡੈਡੀ ਆਏ ਬਾਹਰ, ਡੈਡੀ ਨੂੰ ਵਾਲਾਂ ਤੋਂ ਫੜਿਆ। ਡੈਡੀ ਡਰ ਕੇ ਜਦੋਂ ਲੁੱਕ ਗਏ ਸੀ, ਡੈਡੀ ਨੂੰ ਵਾਲਾਂ ਤੋਂ ਬਾਹਰ ਫੜ ਖਿੱਚ ਕੇ ਤੇ ਬਾਹਰ ਲਿਆਂਦਾ। ਫਿਰ ਉਹਨਾਂ ਦੇ ਉੱਤੇ ਹਮਲਾ ਕੀਤਾ, ਦਾਤਰ ਮਾਰੇ ਉਹਨਾਂ ਦੇ, ਲੱਤ ਤੋੜੀ, ਬਾਂਹ ਵੀ ਤੋੜੀ।
ਤੇ ਮਤਲਬ ਸਿਰ 'ਚ ਵੀ ਮਾਰੀਆਂ ਤੇ ਥਾਂ ਥਾਂ ਤੇ ਮਾਰ ਕੇ ਮਤਲਬ ਉਹਨਾਂ ਦੀ ਜਾਨ ਲਈ ਏਦਾਂ।
ਉਹ ਇਹ ਤਿੰਨ ਮ- ਅਹ ਬੰਦਿਆਂ ਦੇ ਉੱਪਰ ਪਰਚਾ ਦਰਜ ਕੀਤਾ ਗਿਆ। ਹੈਪੀ ਏਲੀਅਸ ਮਾਣਾ ਹੈਗਾ, ਅਹ ਆਕਾਸ਼ਦੀਪ ਏਲੀਅਸ ਜੈਕ ਹੈਗਾ ਤੇ ਰਾਹੁਲ ਪੁੱਤਰ ਭੁਪਿੰਦਰ ਸਿੰਘ ਹੈਗਾ। ਆਕਾਸ਼ਦੀਪ ਦੀ ਜਿਹੜੀ ਸ- ਅਹ ਸੀਗੀ ਸਿਸਟਰ ਸੀਗੀ, ਇਹ ਉਹਦੇ ਲੜਕੇ ਜਿਹੜਾ ਸੀਗਾ ਰਾਮਪਾਲ ਜੀ ਦੀ ਡੈਥ ਹੋਈ ਹੈ, ਉਹਦੇ ਭਾਂਜਾ ਸੀਗਾ ਗੁਰਦਿੱਤ, ਉਹਦੇ ਨਾਲ ਇਹ ਵਿਆਹ ਕਰਕੇ ਭੱਜ ਕੇ ਇਹਨਾਂ ਨੇ ਵਿਆਹ ਕਰਾ ਲਿਆ ਸੀ। ਤੇ ਉਸੇ ਦੀ ਖੁੰਦਕ ਦੇ ਵਿੱਚ ਆ ਕੇ ਇਹਨਾਂ ਨੇ ਰਾਤ ਨੂੰ ਤੇ ਉਹਦੇ ਘਰੇ ਵੜ ਕੇ ਤੇ ਜਾ ਕੇ ਉਹਨੂੰ ਜਿਹੜਾ ਰਾਮਪਾਲ ਸੀਗਾ ਉਹਨੂੰ ਸੱਟਾਂ ਸੁੱਟਾਂ ਮਾਰੀਆਂ ਤੇ ਉਹਦੀ ਡੈਥ ਹੋ ਗਈ ਹੈ।
ਦੋਵੇਂ ਹੀ ਮਾਮਲੇ ਰਿਸ਼ਤਿਆਂ ਨੂੰ ਤਾਰ-ਤਾਰ ਕਰ ਦੇਣ ਵਾਲੇ ਤੇ ਇਨਸਾਨੀਅਤ ਨੂੰ ਸ਼ਰਮਸਾਰ ਕਰ ਦੇਣ ਵਾਲੇ ਨੇ ਤੇ ਹੁਣ ਦੋਵੇਂ ਹੀ ਮਾਮਲਿਆਂ 'ਚ ਪੁਲਿਸ ਅੱਗੇ ਦੀ ਕਾਰਵਾਈ ਕਰਨ ਦੀ ਗੱਲ ਆਖ ਰਹੀ ਹੈ, ਪਰ ਇਹਨਾਂ ਮਾਮਲਿਆਂ ਨੇ ਇਹ ਮੁੜ ਸਵਾਲ ਜ਼ਰੂਰ ਖੜਾ ਕਰ ਦਿੱਤਾ ਹੈ ਕਿ ਆਖਿਰ ਅੱਜ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ ਹੈ। Tarntaran ਤੋਂ ਪਵਨ ਸ਼ਰਮਾ ਦੀ ਰਿਪੋਰਟ, PTC News.